ਧਾਰਨੀ ਸਾਹਿਬ, ਕਿਵੇਂ ਦੇਖਦੇ ਹੋ, ਲਗਾਤਾਰ ਚਾਰ ਵਾਰ ਪ੍ਰਧਾਨ ਰਹਿ ਚੁੱਕੇ ਨੇ ਐਡਵੋਕੇਟ ਧਾਮੀ ਤੇ ਹੁਣ ਇਸ ਵਾਰ ਫੇਰ ਦੁਬਾਰਾ ਜਿਹੜਾ ਉਹਨਾਂ ਦਾ ਨਾਮ ਮੂਹਰੇ ਆ ਰਿਹਾ, ਕਹਿੰਦੇ ਵੀ ਸਰਬਸੰਮਤੀ ਵੀ ਹੋ ਸਕਦੀ ਹੈ।
ਐਡਵੋਕੇਟ ਸਾਹਿਬ ਦੀ ਸ਼ਖਸੀਅਤ ਹੈ, ਉਹ ਇੱਕ ਬਹੁਤ ਹੀ ਬੇਦਾਗ ਸ਼ਖਸੀਅਤ ਹੈ ਔਰ ਪਿਛਲੇ ਟਾਈਮ ਦੇ ਵਿੱਚ ਸਿਰਫ ਇਮਾਨਦਾਰੀ ਤੋਂ ਇਲਾਵਾ ਜਿਹੜੇ ਉਹਨਾਂ ਦੇ ਕੀਤੇ ਹੋਏ ਕੰਮ ਹੈ, ਉਹ ਆਪਣੇ ਆਪ ਦੇ ਵਿੱਚ ਬੋਲ ਰਹੇ ਹੈਗੇ ਆ। ਮੈਂ ਤਾਂ ਇਹ ਵੀ ਨਹੀਂ ਕਹਿੰਦਾ ਕਿ ਆਪੋਜੀਸ਼ਨ ਹੈਗੀ ਆ, ਕਿਉਂਕਿ ਆਪੋਜੀਸ਼ਨ ਤਾਂ ਪਸਤ ਹੋ ਚੁੱਕੀ ਹੈਗੀ ਆ। ਆਪੋਜੀਸ਼ਨ ਦੇ ਪੰਜ ਮੈਂਬਰੀ ਜਿਹੜੀ ਕਮੇਟੀ ਬਣਾਈ ਸੀ, ਉਹ ਪੰਜ ਮੈਂਬਰੀ ਕਮੇਟੀ ਵੀ ਆਪਸ ਦੇ ਵਿੱਚ ਇਕੱਠੀ ਨਹੀਂ ਹੈਗੀ।
ਪਹਿਲਾਂ ਚੋਣਾਂ ਹੁੰਦੀਆਂ ਸੀ, ਪ੍ਰਧਾਨਗੀ ਨੂੰ ਲੈ ਕੇ ਬੜੇ ਸਵਾਲ ਜਿਹੜੇ ਖੜੇ ਹੁੰਦੇ ਸੀ। ਬੀਬੀ ਜਗੀਰ ਕੌਰ ਅਕਸਰ ਸਵਾਲ ਚੱਕਦੇ ਹੁੰਦੇ ਸੀ, ਜਿਹੜਾ ਪ੍ਰਧਾਨ ਦੀ ਚੋਣ ਹੁੰਦੀ ਆ, ਲਿਫਾਫੇ ਚੋਂ ਪ੍ਰਧਾਨ ਨਿਕਲਦਾ। ਇਸ ਵਾਰ ਜਿਹੜੀ ਨਵੀਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਲਹਿਰ ਜਿਹੜੀ ਹੁਣ, ਉਹਨਾਂ ਦੇ ਵੱਲੋਂ ਬੀਬੀ ਜਗੀਰ ਕੌਰ ਦਾ ਨਾਮ ਮੂਹਰੇ ਰੱਖਿਆ ਗਿਆ ਚੋਣਾਂ ਲੜਨ ਵਾਸਤੇ, ਪਰ ਉਹਨਾਂ ਨੇ ਆਪਣਾ ਨਾਮ ਪਿੱਛੇ ਲੈ ਲਿਆ। ਕੀ ਕਾਰਨ ਲੱਗਦੇ ਨੇ? ਉਹਨਾਂ ਕੋਲ ਮੌਕਾ ਸੀਗਾ ਚੋਣਾਂ ਲੜਨ ਦਾ, ਧਾਮੀ ਸਾਹਿਬ ਦੇ ਓਪੋਜ਼ਿਟ ਖੜਦੇ।
ਪਹਿਲਾਂ ਬੀਬੀ ਜਗੀਰ ਕੌਰ ਜੀ ਵੀ ਇਸ ਗੱਲ ਨੂੰ ਡਿਨਾਈ ਨਹੀਂ ਕਰ ਸਕਦੇ ਕਿ ਉਹਨਾਂ ਦਾ ਨਾਮ ਵੀ ਕਿਸੇ ਨਾ ਕਿਸੇ ਲਿਫਾਫੇ ਚੋਂ ਹੀ ਨਿਕਲਿਆ ਹੋਊ, ਜੇ ਉਹ ਇਹ ਐਲੀਗੇਸ਼ਨ ਲਾਉਂਦੇ। ਐਲੀਗੇਸ਼ਨ ਲਾਉਣ ਵਾਲਾ ਸਿਲਸਿਲਾ ਤਾਂ ਐਤਕੀ ਖਤਮ ਹੀ ਹੋ ਗਿਆ, ਕਿਉਂਕਿ ਇਹ ਅੱਜ ਨਹੀਂ, ਇਹ ਤਾਂ ਹੁਣ ਜਿਵੇਂ ਉਹ ਕੋਈ ਸਹਿਕਦਾ ਹੁੰਦਾ ਨਾ, ਉਹ ਕੰਮ ਹੋ ਰਿਹਾ ਹੈਗਾ। ਜੇ ਇਹ ਗੱਲ ਹੁੰਦੀ ਤਾਂ ਬਹੁਤ ਦਿਨ ਪਹਿਲਾਂ ਜਿਹੜਾ ਹੈਗਾ ਇਹਨਾਂ ਨੇ ਆਪਣਾ ਕੋਈ ਵੀ ਕੋਈ ਮੈਂਬਰ ਜਿਹੜਾ ਹੈਗਾ ਜਾਂ ਪ੍ਰੈਜ਼ੀਡੈਂਟ ਦਾ ਕੈਂਡੀਡੇਟ ਹੈ, ਉਹ ਇਹਨਾਂ ਨੇ ਖੜਾ ਕਰ ਦੇਣਾ ਸੀ। ਔਰ ਇਹਨਾਂ ਕੋਲ ਕਿਉਂਕਿ ਕੈਂਡੀਡੇਟ ਹੀ ਕੋਈ ਨਹੀਂ ਹੈਗਾ, ਇਹਨਾਂ ਕੋਲ ਮੈਂਬਰ ਹੀ ਕੋਈ ਨਹੀਂ ਹੈਗਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਅੱਜ ਹੋਣੀਆਂ ਨੇ, ਸਭ ਤੋਂ ਮੂਹਰੇ ਨਾਮ ਆ ਰਿਹਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ। ਇਸ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ ਵੀ ਜਿਹੜੀ ਦੂਜੀ ਧਿਰ ਆ, ਉਹਨਾਂ ਦੇ ਵੱਲੋਂ ਆਪਣਾ ਕੈਂਡੀਡੇਟ ਹੈ ਜਿਹੜਾ ਇੰਨੀ ਲੇਟ ਕਿਉਂ ਅਨਾਉਂਸ ਕੀਤਾ ਗਿਆ, ਕੀ ਕਾਰਨ ਰਹੇ ਨੇ। ਤਾਂ ਮੇਰੇ ਨਾਲ ਅਮਰਦੀਪ ਸਿੰਘ ਐਡਵੋਕੇਟ ਧਾਰਨੀ ਸਾਹਿਬ ਮੌਜੂਦ ਨੇ। ਧਾਰਨੀ ਸਾਹਿਬ, ਕਿਵੇਂ ਦੇਖਦੇ ਹੋ, ਲਗਾਤਾਰ ਚਾਰ ਵਾਰ ਪ੍ਰਧਾਨ ਰਹਿ ਚੁੱਕੇ ਨੇ ਐਡਵੋਕੇਟ ਧਾਮੀ ਤੇ ਹੁਣ ਇਸ ਵਾਰ ਫੇਰ ਦੁਬਾਰਾ ਜਿਹੜਾ ਉਹਨਾਂ ਦਾ ਨਾਮ ਮੂਹਰੇ ਆ ਰਿਹਾ, ਕਹਿੰਦੇ ਵੀ ਸਰਬਸੰਮਤੀ ਵੀ ਹੋ ਸਕਦੀ ਹੈ ਉਹਨਾਂ ਦੇ ਨਾਮ ਦੇ ਲਈ।
ਦੇਖੋ, ਜਿੱਥੋਂ ਤੱਕ ਹਰਜਿੰਦਰ ਸਿੰਘ ਧਾਮੀ ਐਡਵੋਕੇਟ ਸਾਹਿਬ ਦੀ ਸ਼ਖਸੀਅਤ ਹੈ, ਉਹ ਇੱਕ ਬਹੁਤ ਹੀ ਬੇਦਾਗ ਸ਼ਖਸੀਅਤ ਹੈ ਔਰ ਪਿਛਲੇ ਟਾਈਮ ਦੇ ਵਿੱਚ ਸਿਰਫ ਇਮਾਨਦਾਰੀ ਤੋਂ ਇਲਾਵਾ ਜਿਹੜੇ ਉਹਨਾਂ ਦੇ ਕੀਤੇ ਹੋਏ ਕੰਮ ਹੈ, ਉਹ ਆਪਣੇ ਆਪ ਦੇ ਵਿੱਚ ਬੋਲ ਰਹੇ ਹੈਗੇ ਆ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮੈਂਬਰ ਸਾਹਿਬਾਨ, ਜਿਸ ਤਰੀਕੇ ਦੇ ਨਾਲ ਗੁਰਦੁਆਰਾ ਸਾਹਿਬਾਨ ਦਾ ਰੱਖ ਰਖਾਅ, ਪਿਛਲੀਆਂ ਸ਼ਤਾਬਦੀਆਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਭੂਮਿਕਾ ਨੂੰ ਅੱਗੇ ਹੋ ਕੇ, ਤੇ ਉਸ ਦੇ ਉੱਤੇ ਜਿਹੜਾ ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜੀ ਆਪੋਜੀਸ਼ਨ ਹੈਗੀ ਆ, ਮੈਂ ਤਾਂ ਇਹ ਵੀ ਨਹੀਂ ਕਹਿੰਦਾ ਕਿ ਆਪੋਜੀਸ਼ਨ ਹੈਗੀ ਆ, ਕਿਉਂਕਿ ਆਪੋਜੀਸ਼ਨ ਤਾਂ ਪਸਤ ਹੋ ਚੁੱਕੀ ਹੈਗੀ ਆ। ਆਪੋਜੀਸ਼ਨ ਦੇ ਪੰਜ ਮੈਂਬਰੀ ਜਿਹੜੀ ਕਮੇਟੀ ਬਣਾਈ ਸੀ, ਉਹ ਪੰਜ ਮੈਂਬਰੀ ਕਮੇਟੀ ਵੀ ਆਪਸ ਦੇ ਵਿੱਚ ਇਕੱਠੀ ਨਹੀਂ ਹੈਗੀ। ਔਰ ਤੁਸੀਂ ਪਿਛਲੇ ਦਿਨਾਂ ਵਿੱਚ ਦੇਖਿਆ ਹੋਣਾ, ਅੱਜ ਦੇ ਅਖਬਾਰਾਂ ਦੇ ਵਿੱਚ ਵੀ ਲੱਗਿਆ ਵਾ, ਪਿਛਲੇ ਦਿਨੀ ਵੀ ਰਹੀ ਹੈਗੀ ਆ ਕਿ ਆਪੋਜੀਸ਼ਨ ਸ਼ਾਇਦ ਗੋਬਿੰਦ ਸਿੰਘ ਲੌਂਗੋਵਾਲ ਨੂੰ ਜਿਹੜਾ ਹੈਗਾ ਮੈਂਬਰ ਪ੍ਰਧਾਨਗੀ ਦਾ ਹੈਗਾ ਖੜਾ ਕਰ ਸਕਦੀ ਹੈਗੀ ਆ, ਪਰ ਲੌਂਗੋਵਾਲ ਸਾਹਿਬ ਸੁਲਝੇ ਹੋਏ ਔਰ ਬਹੁਤ ਹੀ ਦੂਰ ਦਾ ਵਿਅਕਤੀ ਹੈਗੇ ਆ। ਉਹਨਾਂ ਨੇ ਹਿਸਾਬ ਕਿਤਾਬ ਲਾ ਲਿਆ ਕਿ ਕੱਲ ਨੂੰ ਜਿਹੜਾ ਹੈਗਾ ਅਖਬਾਰਾਂ ਦੇ ਵਿੱਚ, ਚਰਚਾ ਦੇ ਵਿੱਚ ਆਉਣ ਦੀ ਬਜਾਏ ਇਸ ਗੱਲ ਤੋਂ ਜਿਹੜਾ ਹੈਗਾ ਕਿਨਾਰਾ ਕੀਤਾ ਜਾਵੇ। ਔਰ ਫਿਰ ਬਾਅਦ ਦੇ ਵਿੱਚ ਬੀਬੀ ਜਗੀਰ ਕੌਰ ਦਾ ਨਾਂ ਲਿਆ ਗਿਆ ਔਰ ਬੀਬੀ ਜਗੀਰ ਕੌਰ, ਮਤਲਬ ਇਹਦਾ ਮਤਲਬ ਤਾਂ ਇਹ ਹੈਗਾ ਕਿ ਅੱਜ ਦੀ ਘੜੀ ਉਹ ਮੈਂਬਰ ਲੱਭਦੇ ਆ ਕੋਈ ਨਾ ਕੋਈ ਤਾਂ ਖੜਾ ਹੋ ਜਵੇ ਯਾਰ, ਇਹ ਨਹੀਂ ਖੜਾ ਹੁੰਦਾ ਕਿਸੇ ਨੂੰ ਖੜਾ ਦਿਓ ਵੀ ਇਹ ਇਲੈਕਸ਼ਨ ਜ਼ਰੂਰ ਕਰਾਉਣੀ ਆ ਅਸੀਂ। ਹੁਣ ਇਸ ਗੱਲ ਤੋਂ ਜਿਹੜੀ ਇਹ ਕਹਿੰਦੀ ਸੀ ਨਾ ਸੁਧਾਰ ਲਹਿਰ, ਉਹ ਸੁਧਾਰ ਲਹਿਰ ਦੀ ਜਿਹੜੀ ਮੈਂ ਕਹਿੰਦਾ ਦਿਵਾਲੀਆਪਣ ਹੈ, ਉਹ ਸਭ ਦੇ ਸਾਹਮਣੇ ਆ ਰਿਹਾ। ਇਹ ਇਕੱਲੀ ਇਲੈਕਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਹੈਗੀ ਆ, ਉਸ ਦਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜੀ ਰਾਜਨੀਤਿਕ ਪੈਂਠ ਹੈਗੀ ਆ, ਉਸ ਦਾ ਜਿਹੜਾ ਝਲਕਾਰਾ ਹੈ, ਇਸ ਚੀਜ਼ ਤੋਂ ਸਮਝ ਆਉਂਦਾ ਹੈਗਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਇੱਕੋ ਹੈਗਾ ਔਰ ਉਹ ਜਿਹੜਾ ਹੈਗਾ ਜਿਹਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈਗੇ ਆ, ਉਹ ਹੈਗਾ। ਔਰ ਉਸ ਤੋਂ ਬਿਨਾਂ ਜਿਹੜੇ ਆ ਬਾਕੀ ਖਿੰਡੇ ਪੁੰਡੇ ਜੇ, ਜਿਨ੍ਹਾਂ ਕੋਲ ਆਪਣਾ ਬੰਦਾ ਖੜਾਉਣ ਲਈ, ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਤਰਨ ਤਾਰਨ ਦੇ ਵਿੱਚ ਇਹਨਾਂ ਕੋਲ ਬੰਦਾ ਖੜਾਉਣ ਲਈ ਕਿਸੇ ਕੋਲ ਬੰਦਾ ਨਹੀਂ ਸੀ ਹੈਗਾ। ਕੋਈ ਆਪ ਮਿੰਨਤਾਂ ਕਰਕੇ ਕਦੇ ਕਿਸੇ ਦੇ ਨਾਲ ਖੜੇ ਹੁੰਦੇ ਹੈਗੇ ਆ, ਕਦੇ ਕਿਸੇ ਦੀ, ਅਸੀਂ ਜੀ ਉਹਦੀ ਮਦਦ ਕਰਾਂਗੇ। ਉਹ ਤੁਹਾਡੇ ਭਰਾਵੋ ਪੱਲੇ ਕੀ ਹੈਗਾ? ਤੁਹਾਡੇ ਨਾਲ ਚਾਰ ਵੋਟਾਂ ਨਹੀਂ, ਪੰਜ ਤੁਸੀਂ ਬੰਦੇ ਹੈਗੇ ਆ। ਤੇ ਇਸ ਚੀਜ਼ ਦਾ ਜਿਹੜਾ ਹੈਗਾ ਨਾ, ਇਹ ਸਮਝ ਆਉਣ ਲੱਗ ਗਈ ਲੋਕਾਂ ਨੂੰ। ਇਸੇ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ, ਸਵਾਲ ਇਹ ਹੈਗਾ ਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਮੈਂਬਰ ਸਾਹਿਬਾਨ ਹੈਗੇ ਆ, ਉਹ ਮੈਂਬਰ ਸਾਹਿਬਾਨ ਨੂੰ ਵੀ ਪਤਾ ਹੈਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿੰਨੇ ਕੰਮ, ਚਾਹੇ ਉਹ ਕਾਲਜ ਲੈਵਲ ਦੇ ਹੈਗੇ ਆ, ਐਜੂਕੇਸ਼ਨ ਦੇ ਪ੍ਰਤੀ ਹੈਗਾ, ਚਾਹੇ ਜਿਹੜਾ ਹੈਗਾ ਧਰਮ ਪ੍ਰਤੀ ਹੈਗਾ, ਚਾਹੇ ਜਿਹੜਾ ਹੈਗਾ ਗੁਰਦੁਆਰਾ ਸਾਹਿਬਾਨ ਦੀ ਦੇਖ ਰੇਖ ਦਾ ਹੈਗਾ, ਹਰ ਚੀਜ਼ ਦੇ ਵਿੱਚ ਧਾਮੀ ਸਾਹਿਬ ਨੇ ਬਹੁਤ ਹੀ ਸੁਹਿਰਦਤਾ ਦੇ ਨਾਲ ਕੰਮ ਕੀਤਾ ਹੈ। ਔਰ ਉਸ ਚੀਜ਼ ਦਾ ਜਿਹੜਾ ਹੈਗਾ ਅੱਜ ਰਿਜ਼ਲਟ ਇਹ ਆ ਰਿਹਾ ਹੈਗਾ ਕਿ ਕੋਲ ਬੰਦਾ ਖੜਾ ਕਰਨ ਨੂੰ ਥਾਂ ਨਹੀਂ ਹੈਗਾ। ਹੋ ਸਕਦਾ ਕਿ ਕੋਈ ਆਪਣੇ ਆਪ ਇਹ ਸਿਆਣਾ ਬੰਦਾ ਕਹਿ ਦੇਵੇ ਵੀ ਚਲੋ ਜੀ, ਠੀਕ ਹੈ ਜੀ, ਸਰਬਸੰਮਤੀ ਦੇ ਨਾਲ ਸਰਦਾਰ ਹਰਜਿੰਦਰ ਸਿੰਘ ਦੇ ਧਾਮੀ ਦੇ ਵਿਅਕਤੀਤਵ ਨੂੰ ਜਿਹੜਾ ਹੈਗਾ ਦੇਖਦੇ ਹੋਏ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ, ਉਹਨਾਂ ਨੂੰ ਜਿਹੜਾ ਹੈਗਾ ਸਰਬਸੰਮਤੀ ਦੇ ਨਾਲ ਪ੍ਰਧਾਨ ਬਣਾ ਦਿੱਤਾ।
ਪਹਿਲਾਂ ਚੋਣਾਂ ਹੁੰਦੀਆਂ ਸੀ, ਪ੍ਰਧਾਨਗੀ ਨੂੰ ਲੈ ਕੇ ਬੜੇ ਸਵਾਲ ਜਿਹੜੇ ਖੜੇ ਹੁੰਦੇ ਸੀ। ਬੀਬੀ ਜਗੀਰ ਕੌਰ ਅਕਸਰ ਸਵਾਲ ਚੱਕਦੇ ਹੁੰਦੇ ਸੀ, ਜਿਹੜਾ ਪ੍ਰਧਾਨ ਦੀ ਚੋਣ ਹੁੰਦੀ ਆ, ਲਿਫਾਫੇ ਚੋਂ ਪ੍ਰਧਾਨ ਨਿਕਲਦਾ। ਇਸ ਵਾਰ ਜਿਹੜੀ ਨਵੀਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਲਹਿਰ ਜਿਹੜੀ ਹੁਣ ਉਹਨਾਂ ਦੇ ਵੱਲੋਂ ਬੀਬੀ ਜਗੀਰ ਕੌਰ ਦਾ ਨਾਮ ਮੂਹਰੇ ਰੱਖਿਆ ਗਿਆ ਚੋਣਾਂ ਲੜਨ ਵਾਸਤੇ, ਪਰ ਉਹਨਾਂ ਨੇ ਆਪਣਾ ਨਾਮ ਪਿੱਛੇ ਲੈ ਲਿਆ। ਕੀ ਕਾਰਨ ਲੱਗਦੇ ਨੇ? ਉਹਨਾਂ ਕੋਲ ਮੌਕਾ ਸੀਗਾ ਚੋਣਾਂ ਲੜਨ ਦਾ, ਧਾਮੀ ਸਾਹਿਬ ਦੇ ਓਪੋਜ਼ਿਟ ਖੜਦੇ, ਕੁਛ ਤਾਂ ਚੋਣਾਂ ਹੋਣੀਆਂ ਸੀਗੀਆਂ, ਵੋਟਾਂ ਕੁਛ ਤਾਂ ਪੈਣੀਆਂ ਸੀ, ਕੁਛ ਨਾ ਕੁਛ ਤਾਂ ਨਿਕਲ ਕੇ ਮੂਹਰੇ ਸਾਹਮਣੇ ਆਉਣਾ ਸੀ।
ਦੇਖੋ, ਪਿਛਲੇ ਟਾਈਮ ਦੇ ਵਿੱਚ ਵੀ ਬੀਬੀ ਜਗੀਰ ਕੌਰ ਨੇ ਦੇਖ ਚੁੱਕੇ ਹੈਗੇ ਆ। ਦੂਜੀ ਗੱਲ, ਪਹਿਲਾਂ ਬੀਬੀ ਜਗੀਰ ਕੌਰ ਜੀ ਵੀ ਇਸ ਗੱਲ ਨੂੰ ਡਿਨਾਈ ਨਹੀਂ ਕਰ ਸਕਦੇ ਕਿ ਉਹਨਾਂ ਦਾ ਨਾਮ ਵੀ ਕਿਸੇ ਨਾ ਕਿਸੇ ਲਿਫਾਫੇ ਚੋਂ ਹੀ ਨਿਕਲਿਆ ਹੋਊ, ਜੇ ਉਹ ਇਹ ਐਲੀਗੇਸ਼ਨ ਲਾਉਂਦੇ ਆ। ਪਰ ਦੇਖੋ, ਇਹ ਜਿੰਨੇ ਵਿਅਕਤੀ ਹੈਗੇ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ, ਜਿਨ੍ਹਾਂ ਨੇ ਇਲੈਕਸ਼ਨ ਦੇ ਬੈਨਰ ਥੱਲੇ ਇਲੈਕਸ਼ਨ ਲੜੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣੇ ਹੈਗੇ ਆ, ਤਾਂ ਇੱਕ ਜਿਹੜੀ ਹੈਗੀ ਆ ਨਾ ਇੱਕ ਬਾਡੀ ਹੋਇਆ ਕਰਦੀ ਹੈਗੀ ਹੈ ਜਿਹੜੀ ਇਹਨਾਂ ਚੀਜ਼ਾਂ ਨੂੰ ਯੋਜਨਾਬੱਧ ਕਰਕੇ ਅੱਗੇ ਚੱਲਦੀ ਹੈਗੀ ਹੈ। ਰਹਿ ਗਈ ਬੀਬੀ ਜਗੀਰ ਕੌਰ ਦੀ, ਜੇ ਐਲੀਗੇਸ਼ਨ ਲਾਉਣ ਵਾਲਾ ਸਿਲਸਿਲਾ ਤਾਂ ਐਤਕੀ ਖਤਮ ਹੀ ਹੋ ਗਿਆ, ਕਿਉਂਕਿ ਇਹ ਅੱਜ ਨਹੀਂ, ਇਹ ਤਾਂ ਹੁਣ ਜਿਵੇਂ ਉਹ ਕੋਈ ਸਹਿਕਦਾ ਹੁੰਦਾ ਨਾ, ਉਹ ਕੰਮ ਹੋ ਰਿਹਾ ਹੈਗਾ। ਜੇ ਇਹ ਗੱਲ ਹੁੰਦੀ ਤਾਂ ਬਹੁਤ ਦਿਨ ਪਹਿਲਾਂ ਜਿਹੜਾ ਹੈਗਾ ਇਹਨਾਂ ਨੇ ਆਪਣਾ ਕੋਈ ਵੀ ਕੋਈ ਮੈਂਬਰ ਜਿਹੜਾ ਹੈਗਾ ਜਾਂ ਪ੍ਰੈਜ਼ੀਡੈਂਟ ਦਾ ਕੈਂਡੀਡੇਟ ਆ, ਉਹ ਇਹਨਾਂ ਨੇ ਖੜਾ ਕਰ ਦੇਣਾ ਸੀ। ਔਰ ਇਹਨਾਂ ਕੋਲ ਕਿਉਂਕਿ ਕੈਂਡੀਡੇਟ ਹੀ ਕੋਈ ਨਹੀਂ ਹੈਗਾ, ਇਹਨਾਂ ਕੋਲ ਮੈਂਬਰ ਕੋਈ ਨਹੀਂ ਹੈਗਾ, ਇਸ ਕਰਕੇ ਬੀਬੀ ਜਗੀਰ ਕੌਰ ਨੇ ਵੀ ਇਹ ਦੇਖ ਲਿਆ ਕਿ ਬਾਰ-ਬਾਰ ਦੇਖੋ, ਜਿੱਥੇ ਅੱਜ ਤੁਸੀਂ ਮੈਨੂੰ ਸਵਾਲ ਪਹਿਲੇ ਹੀ ਕੀਤਾ ਕਿ 4 ਵਾਰ ਪ੍ਰਧਾਨ ਰਹਿ ਚੁੱਕੇ ਆ, ਤੇ ਅੱਗੇ ਨੂੰ ਲੋਕ ਇਹ ਵੀ ਗਿਣਤੀ ਕਰਨਗੇ ਫਲਾਣਾ ਇੰਨੇ ਵਾਰ ਹਾਰ ਚੁੱਕਿਆ ਹੈਗਾ। ਸੋ ਇਹ ਗਿਣਤੀਆਂ ਤੋਂ ਡਰਦੇ ਜਿਹੜੇ ਹੈਗੇ ਭੱਜ ਰਹੇ।
ਤੁਹਾਨੂੰ ਕੀ ਲੱਗਦਾ ਵੀ ਹੁਣ ਜਿਹੜਾ ਅਕਾਲੀ ਦਲ ਪੂਰਨ ਸੁਰਜੀਤ ਨੇ ਨਾਮ ਰੱਖਿਆ ਮਿੱਠੂ ਸਿੰਘ ਕਾਨਕੇ, ਉਹ ਟੱਕਰ ਦੇ ਸਕਦੇ ਨੇ ਹਰਜਿੰਦਰ ਸਿੰਘ ਧਾਮੀ ਨੂੰ?
ਦੇਖੋ, ਜਦੋਂ ਨਾ ਮੈਦਾਨ ਦੇ ਵਿੱਚ ਮੈਦਾਨ ਛੱਡ ਛੱਡ ਭੱਜਣ ਲੱਗ ਜਾਣ, ਫਿਰ ਟੱਕਰ ਵਾਲੀ ਗੱਲ ਨਹੀਂ ਰਹਿੰਦੀ ਹੈਗੀ, ਫਿਰ ਤਾਂ ਖਾਨਾ ਪੂਰਤੀ ਵਾਲੀ ਗੱਲ ਹੁੰਦੀ ਹੈ। ਔਰ ਉਹ ਖਾਨਾ ਪੂਰਤੀ ਵਾਸਤੇ, ਇੱਕ ਜਗ੍ਹਾ ਨੂੰ ਬਚਾਉਣ ਵਾਸਤੇ ਜਾਂ ਆਪਣਾ ਐਗਜ਼ੈਕਟਿਵ ਦੇ ਵਿੱਚ ਕੋਈ ਮੈਂਬਰ ਲਿਆਉਣ ਵਾਸਤੇ, ਇਹ ਤਾਂ ਹੁਣ ਉਹ ਚਾਰਾਜੋਈਆਂ ਚੱਲ ਰਹੀਆਂ। ਤੇ ਦੇਖੋ, ਇੱਕ ਹਰ ਚੀਜ਼ ਦਾ ਇੱਕ ਕੱਦ ਹੋਇਆ ਕਰਦਾ ਹੈਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਇੱਕ ਕੱਦ ਹੋਣਾ ਚਾਹੀਦਾ। ਇਹ ਨਹੀਂ ਹੈਗਾ ਕਿ ਤੁਸੀਂ ਖਾਨਾ ਪੂਰਤੀ ਵਾਸਤੇ ਕਿਸੇ ਨੂੰ ਵੀ ਜਿਹੜਾ ਹੈਗਾ ਇੱਕ ਵਾਰ ਚੱਕ ਕੇ ਖੜਾ ਕਰ ਦੋ, ਤੇ ਕੱਲ ਨੂੰ ਇਹ ਨਾ ਹੋਵੇ ਕਿ ਉਹਨਾਂ ਨੂੰ ਜਿਹੜਾ ਹੈਗਾ ਪ੍ਰਪੋਜ਼ ਕਰਨ ਵਾਲਾ ਔਰ ਸੈਕਿੰਡ ਕਰਨ ਵਾਲਾ ਵੀ ਕੋਈ ਨਾ ਨਿਕਲੇ। ਸੋ ਇਸ ਤਰ੍ਹਾਂ ਦੀ ਗੱਲ ਹੈ। ਮੈਂ ਸਮਝਦਾ ਕਿ ਇਹਨਾਂ ਨੂੰ ਹੁਣ ਬਹੁਤ ਇਸ ਚੀਜ਼ ਦਾ ਪ੍ਰਭਾਵ ਵੀ ਬਹੁਤ ਦੂਰ ਤੱਕ ਜਾਊਗਾ। ਜੇ ਇਹ ਸਰਬਸੰਮਤੀ ਹੋ ਜਾਂਦੀ ਹੈ ਤਾਂ ਇਹਦਾ ਮਤਲਬ ਇਹ ਵੀ ਸਾਬਤ ਹੁੰਦਾ ਹੈਗਾ ਕਿ ਸਿੱਖ ਕੌਮ ਇਕੱਠੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਇਕੱਠੀ ਹੈ। ਤਾਂ ਇਸ ਦੇ ਨਾਲ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਿੱਖਾਂ ਤੇ ਜਿਹੜੇ ਸੈਂਟਰ ਵੱਲੋਂ ਹਮਲੇ ਹੋ ਰਹੇ ਆ, ਲੱਗਦਾ ਕਿ ਉਹਦੇ ਤੇ ਵੀ ਠੱਲ ਪਊ।
ਤਾਂ ਧਾਰਨੀ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, thank you very much.
ਇਹ ਸੀ ਅਮਰਦੀਪ ਸਿੰਘ ਧਾਰਨੀ, ਇਹਨਾਂ ਦੇ ਵੱਲੋਂ ਦੱਸਿਆ ਗਿਆ ਵੀ ਕਿਵੇਂ ਜਿਹੜੇ ਕਿ ਚਾਰ ਵਾਰ ਐਡਵੋਕੇਟ ਧਾਮੀ ਸਾਹਿਬ ਨੇ ਜਿਹੜੇ ਪ੍ਰਧਾਨ ਰਹੇ ਨੇ, ਕੀ ਉਹਨਾਂ ਦਾ ਕਾਰਜਕਾਲ ਰਿਹਾ, ਕੀ ਕੁਝ ਉਹਨਾਂ ਦੇ ਵੱਲੋਂ ਕੰਮ ਕੀਤੇ ਗਏ ਨੇ। ਆਉਣ ਵਾਲੇ ਕੁਝ ਸਮੇਂ ਦੇ ਵਿੱਚ ਜਿਹੜਾ ਕਲੀਅਰ ਹੋ ਜਾਵੇਗਾ ਕਿ SGPC ਦਾ ਨਵਾਂ ਪ੍ਰਧਾਨ ਕੌਣ ਬਣਦਾ। ਉਦੋਂ ਤੱਕ ਸਾਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰੋਜ਼ਾਨਾ ਟਾਈਮਸ।